ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਦੀ। ਸੁਨੀਲ ਕੁਮਾਰ ਜਾਖੜ ਨੂੰ ਲੈ ਕੇ ਕਈ ਦਿਨ ਤੋਂ ਖਬਰਾਂ ਆ ਰਹੀਆਂ ਨੇ ਕਿ ਉਹਨਾਂ ਨੇ ਆਪਣਾ ਅਸਤੀਫਾ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਭੇਜ ਦਿੱਤਾ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆਈ ਹੈ, ਗੱਲ ਨੂੰ ਗੁਪਤ ਰੱਖਿਆ ਗਿਆ ਹੈ, ਲੇਕਿਨ ਦੱਸਿਆ ਜਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਵੀ ਸਿੱਖ ਚਿਹਰੇ ਦੀ ਤਲਾਸ਼ ਕਰ ਰਹੀ ਹੈ। ਕਿਸੇ ਵੀ ਸਮੇਂ ਸਿੱਖ ਚਿਹਰੇ ਨੂੰ ਪੰਜਾਬ ਦਾ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਧਾਨ ਬਣਾਇਆ ਜਾ ਸਕਦਾ ਹੈ। ਇਸ ਲਈ ਪਹਿਲਾਂ ਹੀ ਸੁਨੀਲ ਕੁਮਾਰ ਜਾਖੜ ਨੇ ਆਪਣਾ ਮਨ ਬਣਾ ਲਿਆ ਹੈ। ਜੇਕਰ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ Congress ਵਿੱਚ ਆਉਂਦੇ ਨੇ ਤਾਂ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਸੁਨੀਲ ਕੁਮਾਰ ਜਾਖੜ ਨੇ, ਉਹਨਾਂ ਦਾ ਲਗਭਗ Congress ਦੇ ਵਿੱਚ ਆਉਣਾ ਤੈਅ ਹੈ। ਉਹ ਇਸ ਟਾਈਮ ਵਿਹਲੇ ਨੇ। ਜਿਹੜੇ Raja warring ਨੇ, ਉਹ ਕੇਂਦਰ ਸਰਕਾਰ ਦੇ ਵਿੱਚ ਚਲੇ ਗਏ, ਉਹ ਸਾਂਸਦ ਬਣੇ ਨੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਉਹਨਾਂ ਕੇਂਦਰ ਸਰਕਾਰ ਦੇ ਰੁਝੇਵਿਆਂ ਦੇ ਕਾਰਨ ਉਹ ਲੋਕ ਸਭਾ ਦੇ ਵਿੱਚ ਬਿਜ਼ੀ ਰਹਿਣਗੇ। ਦੱਸਿਆ ਜਾ ਰਿਹਾ ਹੈ ਕਿ Sunil Kumar Jakhar ਨੇ ਜਿਹੜੇ, ਉਹਨਾਂ ਨੂੰ ਲੈ ਕੇ ਬੜਾ ਵੱਡਾ ਧਮਾਕਾ ਹੋਵੇਗਾ। ਰਾਹੁਲ ਗਾਂਧੀ ਉਸ ਨੂੰ ਫਿਰ ਦੁਬਾਰਾ ਪ੍ਰਧਾਨ ਬਣਾਉਣ ਜਾ ਰਹੇ ਨੇ। ਪ੍ਰਧਾਨ ਬਣਾਉਣ ਤੇ ਗੁੱਸੇ ਕਿਹੜੇ-ਕਿਹੜੇ ਲੋਕ ਹੋਏ ਨੇ? ਸੁਖਜਿੰਦਰ ਸਿੰਘ ਰੰਧਾਵਾ ਅਤੇ ਪ੍ਰਤਾਪ ਸਿੰਘ Bajwa. ਦੱਸਿਆ ਜਾ ਰਿਹਾ ਹੈ ਪ੍ਰਤਾਪ ਸਿੰਘ Bajwa ਨੇ ਅੱਜ ਇਹ ਗੱਲ ਕਹਿ ਦਿੱਤੀ ਹੈ, ਜੇਕਰ ਸੁਨੀਲ ਕੁਮਾਰ ਜਾਖੜ ਦੀ ਘਰ ਵਾਪਸੀ ਹੁੰਦੀ ਹੈ, Congress ਦੀ ਹਾਈ ਕਮਾਨ ਵੱਲੋਂ ਸੁਨੀਲ ਕੁਮਾਰ ਜਾਖੜ ਨੂੰ ਪ੍ਰਧਾਨ ਬਣਾਇਆ ਜਾਂਦਾ ਹੈ, Raja warring ਦੀ ਜੇ ਛੁੱਟੀ ਕੀਤੀ ਜਾਵੇਗੀ ਤਾਂ ਆਉਣ ਵਾਲੇ ਦਿਨਾਂ ਵਿੱਚ ਮੈਂ ਵੀ ਬੇਦਾਵਾ ਲਿਖ ਦਿਆਂਗਾ, ਯਾਨੀ ਕਿ ਮੈਂ Congress ਪਾਰਟੀ ਦੇ ਵਿੱਚ ਆਪਣੀਆਂ ਸੇਵਾਵਾਂ ਨਹੀਂ ਦੇ ਸਕਾਂਗਾ। ਹੁਣ ਪ੍ਰਤਾਪ ਸਿੰਘ Bajwa ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ, Congress ਦੇ ਸੀਨੀਅਰ ਆਗੂ ਨੇ, ਇਹ ਗੱਲ ਸੁਖਜਿੰਦਰ ਸਿੰਘ ਰੰਧਾਵਾ ਨੇ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਇੱਕ ਠੋਕ ਕੇ ਕਹੀ ਸੀ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀ ਘਰ ਵਾਪਸੀ ਹੋ ਰਹੀ ਹੈ, ਹਾਈ ਕਮਾਨ ਦੇ ਨਾਲ ਕੋਈ ਮਰਜ਼ੀ ਕਿਸੇ ਵੀ ਤਰ੍ਹਾਂ ਦਾ ਮੇਰੇ ਨਾਲ ਕਾਟੋ ਕਲੇਸ਼ ਹੋਵੇ, ਲੇਕਿਨ ਮੈਂ ਇੱਕ ਗੱਲ ਹਾਈ ਕਮਾਨ ਨੂੰ ਜ਼ਰੂਰ ਕਰਾਂਗਾ ਅਤੇ ਜਿਹੜੇ ਘਰ ਵਾਪਸੀ ਕਰ ਰਹੇ ਨੇ ਮੈਂ ਉਹਨਾਂ ਦਾ ਵਿਰੋਧ ਵੀ ਕਰਾਂਗਾ। ਦੁੱਖ ਤੇ ਸੁੱਖ ਦੇ ਵੇਲੇ ਉਹਨਾਂ ਨੇ ਕਿਹਾ ਪਾਰਟੀ ਦੇ ਨਾਲ ਰਹਿਣਾ ਚਾਹੀਦਾ ਹੈ। ਜਿਹੜੇ ਦੁੱਖ ਜਾਂ ਸੁੱਖ ਵੇਲੇ ਪਾਰਟੀ ਦੇ ਨਾਲ ਨਹੀਂ ਖੜਦੇ, ਸਿਰਫ ਉਹ ਆਪਣੀਆਂ ਜੇਬਾਂ ਭਰਦੇ ਨੇ। ਇਹ ਵੱਡਾ ਬਿਆਨ ਦਿੱਤਾ ਸੀ ਸੁਖਜਿੰਦਰ ਸਿੰਘ ਰੰਧਾਵਾ, ਨਵੇਂ ਬਣੇ ਸਾਂਸਦ ਹਲਕਾ ਗੁਰਦਾਸਪੁਰ ਤੋਂ। ਹੁਣ ਉਹੀ ਗੱਲ ਉੱਤੇ ਰੱਟ ਲਗਾ ਕੇ ਬੈਠ ਗਏ ਨੇ ਸੀਨੀਅਰ ਆਗੂ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ Bajwa. ਪ੍ਰਤਾਪ ਸਿੰਘ Bajwa ਨੇ ਕਹਿ ਦਿੱਤਾ ਹੈ ਕਿ ਮੈਂ ਜੇਕਰ ਸੁਨੀਲ ਕੁਮਾਰ ਜਾਖੜ ਇੰਟਰ ਕਰਦੇ ਨੇ, ਪ੍ਰਧਾਨ ਬਣਦੇ ਨੇ, ਤਾਂ ਮੈਂ Congress ਪਾਰਟੀ ਛੱਡ ਕੇ ਹੋਰ ਕਿਸੇ ਪਾਰਟੀ ਵਿੱਚ ਚਲਾ ਜਾਵਾਂਗਾ। ਉਹ ਭਾਰਤੀ ਜਨਤਾ ਪਾਰਟੀ ਵੀ ਹੋ ਸਕਦੀ ਹੈ, ਉਹ ਆਮ ਆਦਮੀ ਪਾਰਟੀ ਵੀ ਹੋ ਸਕਦੀ ਹੈ, ਲੇਕਿਨ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਲਗਭਗ ਕਈਆਂ ਚੈਨਲਾਂ ਨੇ ਖੁਲਾਸਾ ਕਰ ਦਿੱਤਾ ਹੈ ਕਿ ਸੁਨੀਲ ਕੁਮਾਰ ਜਾਖੜ ਭਾਰਤੀ ਜਨਤਾ ਪਾਰਟੀ ਵੱਲੋਂ ਛੁੱਟੀ ਕਰਕੇ ਜਾਂ ਭਾਰਤੀ ਜਨਤਾ ਪਾਰਟੀ ਨੂੰ ਅਲਵਿਦਾ ਕਹਿ ਕੇ ਜਲਦੀ ਸ਼ਾਮਲ ਹੋ ਜਾਣਗੇ, ਜਲਦੀ ਘਰ ਵਾਪਸੀ ਕਰ ਲੈਣਗੇ Congress ਦੇ ਵਿੱਚ ਅਤੇ Congress Raja Warring ਨੂੰ ਪ੍ਰਧਾਨਗੀ ਤੋਂ ਲਾਹ ਕੇ ਉਹੀ ਅਹੁਦਾ ਜਿਹੜਾ ਹੈ ਸੁਨੀਲ ਕੁਮਾਰ ਜਾਖੜ ਨੂੰ ਦੇਵੇਗੀ। ਅਤੇ ਇੱਧਰ ਧਮਕੀ ਦੇ ਦਿੱਤੀ ਹੈ ਪ੍ਰਤਾਪ ਸਿੰਘ Bajwa ਨੇ। ਉਹਨਾਂ ਕਿਹਾ ਕਿ ਮੈਂ Congress ਤੋਂ ਹੱਥ ਖੜੇ ਕਰਕੇ ਹੋਰ ਕਿਸੇ ਪਾਰਟੀ ਵਿੱਚ ਚਲਾ ਜਾਵਾਂਗਾ। ਧੰਨਵਾਦ।